ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਰ ਜੀ ਕਿੱਦਾਂ ਹੋ ਸਾਰੇ? Welcome back to my channel Prabhjot 26 Mehra vlogs। ਤੇ ਰਾਤੀ ਆਈ ਸੀ ਜੀ ਹਨੇਰੀ, ਤੇ ਹਨੇਰੀ ਨੇ ਸਤਿਆਨਾਸ਼ ਕਰਤਾ ਸਾਰੇ ਕਿਤੇ। ਤੇ ਜਦੋਂ ਆਪਾਂ ਸੋਚਦੇ ਹਾਂ ਕਿ ਚਲੋ ਕੋਈ ਕੰਮ ਕਰਾਂਗੇ ਜਲਦੀ ਜਲਦੀ ਕੰਮ ਕਰਕੇ, ਤੇ ਕੰਮ ਆਪਣਾ ਡਬਲ ਹੋ ਜਾਂਦਾ ਆ। ਤੇ ਦੇਖੋ ਸਾਰਾ ਵਿਹੜਾ ਪੂਰਾ ਭਰ ਗਿਆ ਇਹ। ਵੈਸੇ ਪਹਿਲਾਂ ਵੀ ਗਿਰਦੇ ਨੇ, ਪਰ ਰਾਤ ਜ਼ਿਆਦਾ ਕੰਮ ਖਰਾਬ ਹੋ ਗਿਆ। ਸਾਹ ਲੈਣ ਦਾ ਵੀ ਟਾਈਮ ਨਹੀਂ ਹੈ, ਇੰਨਾ ਜ਼ਿਆਦਾ ਕੰਮ ਵਧਿਆ। ਇੱਕ ਤਾਂ ਬੱਚਿਆਂ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ, ਤੇ ਦੂਸਰਾ ਹਨੇਰੀ ਨੇ ਮਚਾ ਰੱਖਿਆ ਗਾ। 2 ਦਿਨ ਆਈ ਨਹੀਂ, ਵਧੀਆ ਰਿਹਾ, ਸਾਫ ਸੁਥਰਾ, ਜਲਦੀ ਕੰਮ ਨਿਬੜ ਜਾਂਦਾ ਸੀਗਾ। ਪਰ ਇਹ ਕਿ ਹੁਣ ਦੇਖੋ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿੱਥੋਂ ਸ਼ੁਰੂ ਕਰਾਂ। ਦੇਖੋ ਇੱਧਰ ਹਾਲ। ਕੰਮ ਡਬਲ ਤੋਂ ਟ੍ਰਿਪਲ ਹੋ ਜਾਂਦਾ, ਕਿਉਂਕਿ ਬੱਚੇ ਵੀ ਘਰੇ ਨੇ, ਉਹਨਾਂ ਦੀ ਵੀ ਸੇਵਾ ਪਾਣੀ ਕਰਨੀ ਆ, ਤੇ ਇਧਰੋਂ ਹਨੇਰੀ ਨੇ ਤੂਫਾਨ ਮਚਾ ਰੱਖਿਆ, ਹੁਣ ਇਹ ਵੀ ਸਾਫ਼ ਕਰਨਾ, ਤੇ ਤੀਸਰਾ ਆਪਣੇ ਗਾਰਡਨ ਦੀ ਦੇਖ ਰੇਖ ਕਰਨੀ ਆ। ਮੈਂ ਸੋਚਿਆ ਸੀ ਚਲੋ ਵੀ ਟਾਈਮ ਨਾਲ ਵਿਹਲੇ ਹੋ ਕੇ ਫਟਾਫਟ ਆਪਾਂ ਇਧਰੋਂ ਆਹ ਕਰ ਦਾਂਗੇ ਕਲੀਨ। यशोमती मैया से बोले नंदलाला, राधा क्यों गोरी मैं क्यों काला, राधा क्यों गोरी मैं क्यों काला। यशोमती मैया से बोले नंदलाला, राधा क्यों गोरी मैं क्यों काला। बोली मुस्काती मैया ललन को बताया, बोली मुस्काती मैया ललन को बताया, काली अंधियारी आधी रात में तू आया। लाडला कन्हैया मेरा काली कमली वाला, इसीलिए काला। यशोमती मैया से बोले नंदलाला, राधा क्यों गोरी मैं क्यों काला। बोली मुस्काती मैया, सुन मेरे प्यारे, गोरी गोरी राधिका के नैन कजरारे, काले नैनों वाली ने ऐसा जादू डाला, इसीलिए काला। यशोमती मैया से बोले नंद लाला, राधा क्यों गोरी मैं क्यों काला। राधा क्यों गोरी मैं क्यों काला। इतने में राधे रानी आई इठलाती, मैंने न जादू डारा बोली बल खाती। मैया कन्हैया तेरा जग से निराला, इसीलिए काला। यशोमती मैया से बोले नंद लाला, राधा क्यों गोरी मैं क्यों काला। राधा क्यों गोरी मैं क्यों काला। यशोमती मैया से बोले नंद लाला, राधा क्यों गोरी मैं क्यों काला। राधा क्यों गोरी मैं क्यों काला। बोल बांके बिहारी लाल की जय। ਹਾਂਜੀ, ਦੇਖੋ, ਇਹ ਇਸ ਤਰ੍ਹਾਂ ਦੀਆਂ ਹੁੰਦੀਆਂ ਨੇਗੀਆਂ ਟੋਪੀਆਂ ਜੀ ਜਾਮਨਾਂ ਦੀਆਂ, ਐਦਾਂ ਦੀਆਂ ਨੇਗੀਆਂ ਇਹ। ਇਹ ਬੂਰ ਤੋਂ ਬਾਅਦ ਫਲ ਆਂਦਾ ਵਾ ਨਾ, ਉਹੀ ਹੈ, ਜਾਮਣਾਂ ਹੀ ਨੇਗੀਆਂ ਇਹ। ਤੇ ਇਸ ਤਰ੍ਹਾਂ ਗਿਰ ਜਾਂਦੀਆਂ ਨੇਗੀਆਂ ਸਾਰੀਆਂ ਇਹ। ਹਵਾ ਚੱਲਦੀ ਹੈ ਨਾ ਤੇਜ਼ ਤੇ ਉਹਦੇ ਨਾਲ ਫਿਰ ਫਲ ਗਿਰਨ ਲੱਗ ਜਾਂਦਾ ਨੀਚੇ।
ਦੇਖੋ ਕਿੰਨਾ ਸਾਰਾ ਫਲ ਗਿਰਿਆ। ਡੇਲੀ ਇੰਨਾ ਇੰਨਾ ਹੀ ਚੱਕਦੀ ਹਾਂ ਮੈਂ ਡੇਲੀ। ਦੁਬਾਰਾ ਫੇਰ ਪਿੱਛੇ ਗਿਰ ਜਾਂਦੇ ਆ। ਦੋ ਟਾਈਮ ਲਗਾਈਦਾ, ਸਵੇਰੇ ਔਰ ਸ਼ਾਮ ਨੂੰ। ਦੇਖੋ ਕਿੰਨੀਆਂ ਨੇ। ਫਿਰ ਉਸ ਤੋਂ ਬਾਅਦ ਜਾਮਣਾਂ ਗਿਰਿਆ ਕਰੂੰਗੀਆਂ। ਤੇ ਉਧਰ ਆ ਕੇ ਬੈਠ ਗਏ ਜੀ ਪੰਛੀ। ਅੱਜ ਇਹ ਨੀਚੇ ਨਹੀਂ ਆਏ, ਨਹੀਂ ਤਾਂ ਮੈਂ ਝਾੜੂ ਲਗਾਉਂਦੀ ਹੁੰਦੀ ਤੇ ਮੇਰੇ ਨਾਲ ਨਾਲ ਫਿਰਦੇ ਰਹਿੰਦੇ ਨੇ। ਤੇ ਹੁਣ ਗੇੜਾ ਕੱਢ ਕੇ ਆਉਣਗੇ, ਫੇਰ ਆ ਜਾਊਂਗੇ। ਹਾਂਜੀ, ਦੇਖੋ ਹੁਣ ਕਿੰਨਾ ਸਾਫ਼ ਲੱਗ ਰਿਹਾ ਵਿਹੜਾ। ਤੇ ਸਾਰੇ ਝਾੜੂ ਲਗਾਇਆ ਹੁੰਦਾ ਆਪਾਂ, ਬਸ ਉੱਥੇ ਤੱਕ ਹੀ ਲਗਾਉਂਦੇ ਹੁੰਦੇ ਆ। ਤੇ ਇਧਰੋਂ ਸਾਰਾ ਇੱਧਰ ਸਾਫ਼ ਕਰਤਾ ਸੀਗਾ। ਤੇ ਇੱਧਰ ਪਿਆ ਪੰਛੀਆਂ ਵਾਸਤੇ ਪਾਣੀ ਤੇ ਖਾਣਾ। ਇੱਧਰ ਵੀ ਸਾਫ਼ ਹੋ ਗਿਆ ਸੀਗਾ ਆਪਣਾ। ਝਾੜੂ ਲਾਉਣ ਨੂੰ ਹੀ 2-3 ਘੰਟੇ ਲੱਗ ਜਾਂਦੇ ਮੈਨੂੰ ਪੂਰੇ। ਪਰ ਸੋਹਣਾ ਵੀ ਆਪਾਂ ਨੂੰ ਲੱਗਦਾ ਨਾ। ਇੱਧਰ ਵੀ ਸਾਰਾ ਸਾਫ਼ ਕਰਤਾ ਸੀਗਾ ਆਪਾਂ। ਦੇਖੋ ਬੋਲਦੀ, ਬੁਲਬੁਲ ਕਹਿੰਦੇ ਇਹਨੂੰ। ਕਿੰਨੀ ਪਿਆਰੀ ਲੱਗਦੀ ਆ ਨਾ ਬੋਲਦੀ। ਆ ਦੇਖ ਲਓ, ਇਹ ਲੜਾਕੀ ਚਿੜੀ ਹੈ, ਲੜਾਕੀ। ਸਾਡੇ ਉੱਪਰ ਰਹਿੰਦੀਆਂ ਨੇ ਨਾ ਜਿਹੜੇ ਦੋ, ਇਹ ਉਹਨਾਂ 'ਚ ਇੱਕ ਹੈ ਲੜਾਕੋ। ਇਹਨੂੰ ਇਹ ਹੁੰਦਾ ਵੀ ਘਰੇ ਕਿਉਂ ਆ ਗਿਆ ਕੋਈ ਹੋਰ। ਲੜਾਕੀ ਹੈ, ਲੜਾਕੀ ਇਹ। ਇੱਥੇ ਬਹੁਤ ਸਾਰੇ ਆਲ੍ਹਣੇ ਪਾਏ ਹੋਏ ਚਿੜੀਆਂ ਨੇ, ਬਹੁਤ ਤਰ੍ਹਾਂ ਦੇ ਚਿੜੀਆਂ ਰਹਿੰਦੀਆਂ ਨੇਗੀਆਂ ਉੱਪਰ ਜਾਮਣ ਦੇ। ਤੇ ਹੁਣ ਗਈਆਂ ਹੋਈਆਂ ਨੇਗੀਆਂ ਇਹ ਦਾਣਾ ਪਾਣੀ ਲੈਣ ਨੂੰ, ਇੱਧਰ ਉੱਧਰ ਉੱਡੀਆਂ ਹੋਈਆਂ ਨੇ। ਤੇ ਜਦੋਂ ਆ ਕੇ ਬਹਿ ਜਾਂਦੀਆਂ ਨੇ, ਵਿੱਚ ਵਿੱਚ ਬੈਠੀਆਂ ਵੀ ਨੇ। ਤੇ ਬੜੀਆਂ ਸੋਹਣੀਆਂ ਲੱਗਦੀਆਂ ਨੇਗੀਆਂ ਆਵਾਜ਼ਾਂ ਇਹਨਾਂ ਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੀਆਂ ਨੇ।
ਤੇ ਹਾਂਜੀ, ਹੁਣ ਇੱਥੇ ਪਰੀ ਕਹਿ ਰਹੀ ਸੀ ਕਿ ਬੜੀ ਮੰਮਾ ਮੇਰਾ ਫੇਸ਼ੀਅਲ ਕਰ ਦਿਓ, ਤੇ ਫੇਸ ਮਸਾਜ ਕਰਾਉਣ ਲੱਗੀ ਹੋਈ ਸੀ, ਫੇਸ ਆਪਣੇ ਫੇਸ਼ੀਅਲ ਕਰਾਉਣ ਲੱਗੀ ਹੋਈ ਸੀਗੀ। ਤੇ ਗਰਮੀ ਬਹੁਤ ਹੈ ਬਾਹਰ, ਅੰਦਰ ਪੈ ਕੇ ਕੋਈ ਨਾ ਕੋਈ ਇਹਨਾਂ ਨੂੰ ਹਰਕਤਾਂ ਸੁੱਝਦੀਆਂ ਨੇ।
ਨਾਲਾ ਨਾਲਾ ਓਏ, ਗਿਰ ਨਾ ਜਾਈ, ਤਿਲਕਣ ਬਹੁਤ ਹੈ। ਗਰਮੀ ਇੰਨੀ ਨਾ ਸਿਰ ਚ ਨਾ ਪਾਣੀ ਪਾ।
ਤੇ ਇਹ ਨੇ ਜੀ ਕੱਪੜੇ ਮੈਂ ਧੋਤੇ ਸੀਗੇ ਸਵੇਰੇ, ਸੁੱਕ ਗਏ ਨੇ ਨਾਲ ਦੀ ਨਾਲ, ਹੁਣ ਰੱਖ ਲਏ ਆਪਾਂ ਤੇ ਫਿਰ ਤਹਿਾਂ ਲਗਾਵਾਂਗੇ ਇਹਨਾਂ ਦੀਆਂ।
ਮਾੜਾ ਜਿਹਾ ਸਾਬਣ ਲਾ ਕੇ ਪਾ ਦੇ ਹੁਣੀ। ਸੁੱਕ ਜਾਣੀ ਆ, ਇੰਨੀ ਤਾਂ ਧੁੱਪ ਪੈ ਰਹੀ ਹੈ, ਮਿੰਟਾਂ 'ਚ ਸੁੱਕ ਜਾਣੀ ਆ। ਸਾਬਣ ਲਾ ਕੇ ਪਾ ਦੇ।
ਹਾਂਜੀ, ਏਕਮ ਤੇ ਪਰੀ ਨਹਾ ਲਏ ਸੀਗੇ ਤੇ ਇੱਧਰ ਰੈਡੀ ਹੋ ਗਿਆ ਸੀ ਏਕਮ, ਤੇ ਇਹ ਐਨਕਾਂ ਲਾ ਕੇ ਟੌਰ ਮਾਰ ਰਿਹਾ ਸੀ।
ਪਿੱਛੇ ਨੂੰ ਤਾਂ ਹੋ, ਪਿੱਛੇ ਨੂੰ ਉਧਰ ਤੁਰ ਕੇ ਆ, ਪਿੱਛੇ ਜਾ ਕੇ ਪਿੱਛੇ ਮੋਟਰਸਾਈਕਲ ਚੜ ਕੇ ਆਇਆ।
ਤੇ ਸਰਦਾਰ ਜੀ ਵੀ ਆ ਗਏ ਨੇਗੇ।
ਚੱਲ ਪਿੱਛੇ ਨੂੰ ਹੋਇਆ। ਪਰੂ ਨਹਾ ਲਿਆ, ਗੁਲਜਣਾ ਕਢਾ ਲਾ।
ਹਾਂਜੀ, ਸਰਦਾਰ ਜੀ ਲੈ ਕੇ ਆਏ ਸੀਗੇ ਸੌਦੇ, ਰਾਸ਼ਨ ਥੋੜ੍ਹਾ ਮੋਟਾ ਮੁੱਕਿਆ ਹੋਇਆ ਸੀਗਾ ਕਿਚਨ ਦਾ, ਜਿਹੜਾ ਮੈਂ ਦੱਸਿਆ ਸੀ ਫੋਨ 'ਤੇ, ਤੇ ਉਹ ਲੈ ਕੇ ਆਏ ਸੀਗੇ। ਤੇ ਇਹਨਾਂ ਨੂੰ ਹੁਣ ਆਪਾਂ ਸਾਂਭਦੇ ਹਾਂ। ਤੇ ਮੈਂ ਨਾਲ ਦੀ ਨਾਲ ਦੱਸੀ ਜਾਂਦੀ ਹੁੰਦੀ ਹਾਂ ਕਿ ਜੋ ਵੀ ਮੁੱਕਿਆ ਹੁੰਦਾ ਵਾ। ਤੇ ਨਾਲ ਹੀ ਸੈਲਡ ਵਾਸਤੇ ਖੀਰੇ ਲੈ ਕੇ ਆਏ, ਫਿਰ ਖਾਂਦੇ ਨੇਗੇ, ਮੈਂ ਨਾਲ ਵੀ ਪਾਣੇ ਹੁੰਦੇ ਨੇ ਹੈ ਨਾ, ਤਾਂ ਕਰਕੇ। ਤੇ ਲੋ ਜੀ, ਆਪਣੇ ਗਵਾਂਢੀ ਲੈ ਕੇ ਆਏ ਸੀਗੇ ਖਰਗੋਸ਼, ਨਾਨਕਿਆਂ ਤੋਂ ਗਏ ਸੀਗੇ, ਕਹਿੰਦੇ ਖਰਗੋਸ਼ ਲੈ ਕੇ ਆਏ ਨੇਗੇ ਦੋ, ਤੇ ਉਹ ਦਿਖਾਣ ਆਈ ਸੀਗੀ ਬੇਟੀ ਉਹਨਾਂ ਦੀ।
ਨਾਨੀ ਘਰੋਂ ਆਏ ਖਰਗੋਸ਼ ਦੋ ਨੇ। ਵਾਓ, ਉਹ ਡਰ ਲੱਗਦਾ, ਉਹਦਾ ਡਰ ਲੱਗਦਾ।
ਕੁਛ ਨਹੀਂ ਕਹਿੰਦੇ, ਜੱਦੀ ਬੈਠੇ ਆ, ਟੱਪੀ ਜਾਂਦਾ ਉਹਦੇ ਉੱਤੇ।
ਓ ਹਿੱਲਦਾ ਏ। ਸਾਹਿਲ ਦੇਖੀ।
ਉਹਨਾਂ ਦੀ ਲਾਈਟ ਨਹੀਂ ਨਾ ਹੈਗੀ ਸੀ, ਆਪਣੇ ਇਨਵੇਟਰ ਹੈਗਾ ਆ। ਤੇ ਫਿਰ ਉਹ ਕਹਿ ਰਹੀ ਸੀ ਕਿ ਆਂਟੀ ਮੈਂ ਇੱਧਰ ਲੈ ਆਵਾਂ ਇਹਨਾਂ ਨੂੰ, ਤੇ ਮੈਂ ਕਿਹਾ ਹਾਂਜੀ ਪੁੱਤ ਲੈ ਆਓ।
ਹੈ ਭੱਜ ਲੈਂਦੇ ਨੇ। ਹੈ ਪਰ ਚੱਕ ਲੇਗਾ, ਪਰ ਚੱਕ ਲੇਗਾ।
ਤੇ ਗਰਮੀ 'ਚ ਮਤਲਬ ਬਰਦਾਸ਼ਤ ਨਹੀਂ ਨਾ ਕਰਦੇ ਇਹ ਰੈਬਿਟ, ਗਰਮੀ ਜ਼ਿਆਦਾ ਬਰਦਾਸ਼ਤ ਨਹੀਂ ਕਰਦੇ ਹੈਗੇ ਇਹ।
ਦੇਖੀ, ਨਾਨੀ ਘਰੋਂ ਲੈ ਕੇ ਆਏ ਨੇਗੇ।
ਤੇ ਫਿਰ ਉਹ ਤਾਂ ਕਰਕੇ ਲੈ ਕੇ ਆਈ ਸੀ ਤੇ ਇੱਧਰ ਫਿਰ ਆਪਾਂ ਰੱਖ ਲਏ ਸੀਗੇ ਪੱਖੇ ਥੱਲੇ ਥੋੜ੍ਹੀ ਦੇਰ, ਜਦੋਂ ਆ ਗਈ ਸੀਗੀ ਲਾਈਟ ਤੇ ਫਿਰ ਉਹ ਲੈ ਗਈ ਸੀਗੀ।
ਦੇਖਿਓ ਕਿੰਨੇ ਸੋਹਣੇ ਲੱਗਦੇ ਆ।
ਇਹਨਾਂ ਦੇ ਦਿਲ ਛੋਟੇ ਹੁੰਦੇ ਨੇਗੇ, ਗਰਮੀ ਉਹ ਕਰਦੇ ਨੇਗੇ, ਗਰਮੀ ਲੱਗਦੀ ਹੋਊਗੀ।
ਪੱਖੇ ਥੱਲੇ ਪਾਏ ਹੋਏ ਸੀ।
ਚਲੋ, ਨਾਨੀ ਘਰੋਂ ਆਏ ਖਰਗੋਸ਼।
ਜੇ ਸੜਦਾ ਫਿਰ।
ਤੇ ਹਾਂਜੀ, ਆਪਾਂ ਇੱਥੇ ਤੋੜ ਰਹੇ ਸੀਗੇ ਪੁਦੀਨਾ, ਕਾਫੀ ਹੋਇਆ ਹੋਇਆ ਸੀਗਾ। ਚਟਨੀ ਖਤਮ ਹੋਈ ਸੀ, ਚਟਨੀ ਬਣਾ ਖਾਣ ਨੂੰ ਜੀ ਕਰਦਾ ਸੀਗਾ ਤੇ ਆਪਾਂ ਤੋੜਨ ਲੱਗੇ ਹੋਏ ਸੀ। ਤੇ ਇੱਥੇ ਪੁਦੀਨਾ ਤੇ ਨਾਲ ਹੀ ਮੈਂ ਬੈਂਗਣ ਤੋੜ ਕੇ ਲਿਆਈ ਸੀਗੀ ਉਧਰੋਂ ਆਪਣੇ ਕਿਚਨ ਗਾਰਡਨ ਚੋਂ।
ਕੀ ਲੈ ਕੇ ਆਣਾ? ਇਹਨਾਂ ਨੂੰ ਖਾਣ ਨੂੰ ਕੀ ਦਓਗੇ? ਇਧਰੋਂ ਲੈ ਲਓ।
ਬੈਂਗਣ ਕਾਫੀ ਹੋ ਗਏ ਸੀਗੇ ਤੇ ਅੱਜ ਆਪਾਂ ਬਣਾਵਾਂਗੇ ਬੈਂਗਣ। ਤੇ ਹਰੀਆਂ ਮਿਰਚਾਂ ਤੋੜ ਕੇ ਲਿਆਂਦੀਆਂ ਸੀਗੀਆਂ ਤੇ ਥੋੜ੍ਹੀ ਜਿਹੀ ਸ਼ਿਮਲਾ ਮਿਰਚਾਂ ਸੀਗੀਆਂ ਦੋ ਤਿੰਨ, ਉਹ ਤੋੜ ਲਿਆਂਦੀਆਂ ਸੀ। ਤੇ ਬੀਟਰੂਟ ਇੱਕ ਸੀਗਾ, ਮੈਂ ਕਿਹਾ ਚਲੋ ਮੈਂ ਲੈ ਕੇ ਜਾਂਦੀ ਹਾਂ, ਖਾਣ ਨੂੰ ਜੀ ਕਰਦਾ ਸੀ ਤੇ ਮੈਂ ਉਹ ਵੀ ਫਿਰ ਤੋੜ ਲਿਆਂਦਾ, ਚੁਕੰਦਰ। ਤੇ ਅੱਜ ਆਪਾਂ ਬਣਾਵਾਂਗੇ ਬੈਂਗਣ। ਦੇਖੋ ਹਰੀਆਂ ਮਿਰਚਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਫਰੈਸ਼ ਫਰੈਸ਼ ਸਬਜ਼ੀ ਨਾ ਬਹੁਤ ਵਧੀਆ ਬਣਦੀ ਆ। ਪੁਦੀਨਾ ਵੀ ਮੈਂ ਉਦੋਂ ਹੀ ਤੋੜਦੀ ਹੁੰਦੀ ਜਦੋਂ ਚਟਨੀ ਬਣਾਉਣੀ ਹੋਵੇ।
ਹਾਂਜੀ, ਆਪਾਂ ਸਬਜ਼ੀਆਂ ਤੋੜ ਲਿਆਏ ਸੀਗੇ ਆਪਣੇ ਕਿਚਨ ਗਾਰਡਨ ਵਿੱਚੋਂ ਤੇ ਦੇਖੋ ਆਪਾਂ ਨੂੰ ਕੀ ਕੀ ਮਿਲਿਆ ਇਹਦੇ ਵਿੱਚ।
ਹਾਂਜੀ, ਇੱਥੇ ਮੇਰੇ ਦਿਓਰ ਆ ਗਏ ਸੀਗੇ ਜੀ ਗੇੜਾ ਲਗਾ ਕੇ ਤੇ ਦੇਖ ਰਿਹਾ ਸੀਗਾ ਮੈਚ IPL ਚੱਲ ਰਹੇ ਨੇ ਤੇ ਬੱਚੇ ਬਾਹਰ ਸੀਗੇ ਖੇਡ ਰਹੇ ਸੀ ਤੇ ਅੰਦਰ ਸੀਗੇ। ਲੋ ਜੀ, ਇੱਥੇ ਬੱਚੇ ਖੇਡਣ ਲੱਗੇ ਹੋਏ ਸੀਗੇ ਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਬੱਚੇ ਹੁਣ ਮਤਲਬ ਠੰਡਾ ਹੋ ਗਿਆ ਥੋੜ੍ਹਾ ਜਿਹਾ ਮੌਸਮ ਤੇ ਬਾਹਰ ਖੇਡਣ ਲੱਗ ਗਏ ਸੀ। ਚਾਹੇ ਗਰਮੀ ਹੋਵੇ ਚਾਹੇ ਠੰਡ ਹੋਵੇ, ਇਹਨਾਂ ਨੂੰ ਅੰਦਰ ਤਾੜ ਕੇ ਰੱਖਣਾ ਨਾ ਬਹੁਤ ਔਖਾ ਆ। ਤੇ ਇਸ ਟਾਈਮ ਇਹਨਾਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਮਿਲਦੀ ਹੈ ਵੀ ਬਾਹਰ ਖੇਡੀਏ ਅਸੀਂ। ਤੇ ਆਪਾਂ ਵੀ ਉਹਨੂੰ ਵੀ ਇਹ ਹੁੰਦਾ ਕਿ ਚਲੋ ਸਾਰੀ ਦਿਹਾੜੀ ਬੈਠੇ ਰਹਿੰਦੇ ਨੇ ਅੰਦਰ ਗਰਮੀ 'ਚ, ਤੇ ਹੁਣ ਥੋੜ੍ਹੀ ਦੇਰ ਇੰਜੋਏ ਕਰਨਗੇ, ਖੇਡਣਗੇ। ਤੇ ਪਰੀ ਚਲੀ ਗਈ ਸੀ ਸਾਡੇ ਗੁਆਂਢੀਆਂ ਦੇ, ਰੈਬਿਟ ਲੈ ਗਏ ਸੀਗੇ, ਲਾਈਟ ਆ ਗਈ ਸੀ ਤੇ ਉਹ ਉਹਨਾਂ ਦੇ ਚਲੀ ਗਈ ਸੀ ਬਸ।
ਅੱਗੇ ਨੂੰ ਹੋਇਆ ਗੱਡੀ।
ਤੇ ਉਹ ਤਾਂ ਹੁਣ ਉਹਨਾਂ ਦੀ ਬੈਠੀ ਰਹਿੰਦੀ ਆ ਚੱਕ ਕੇ ਖਰਗੋਸ਼ਾਂ ਨੂੰ, ਉਹ ਨਹੀਂ ਡਰਦੀ ਹੈਗੀ ਤੇ ਗੋਦੀ 'ਚ ਲੈ ਕੇ ਬੈਠੀ ਰਹਿੰਦੀ ਆ ਉਹਨਾਂ ਦੇ, ਖੇਡੀ ਜਾਂਦੀ ਉਹਨਾਂ ਨਾਲ। ਤੇ ਉੱਦਾਂ ਵੀ ਕੁੜੀਆਂ ਨੂੰ ਕੁੜੀਆਂ ਨਾਲ ਖੇਡਣਾ ਪਸੰਦ ਹੁੰਦਾ ਹੈ ਨਾ, ਤੇ ਮੁੰਡਿਆਂ ਨੂੰ ਇੱਦਾਂ ਬੈਟ ਬਾਲ।
ਗੱਡੀ ਤੋਂ ਉਰੇ ਨੂੰ ਹੋ ਕੇ ਖੜ ਪੁੱਤ।
ਤੇ ਉਹ ਬਸ ਆਪਣੇ ਉੱਧਰ ਖੇਡ ਰਹੀ ਸੀ ਉਹਨਾਂ ਨਾਲ, ਕੁੜੀਆਂ ਨਾਲ। ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ ਜੀ ਆਪਣੇ ਚੈਨਲ ਨੂੰ। ਤੇ ਥੋੜ੍ਹੇ ਸਪੋਰਟ, ਪਿਆਰ ਤੇ ਸਪੋਰਟ ਦੀ ਜੀ ਬਹੁਤ ਲੋੜ ਹੈ ਤੇ ਪਲੀਜ਼ ਸਪੋਰਟ ਕਰਿਆ ਕਰੋ। ਤੁਹਾਡੇ ਸਪੋਰਟ ਨਾਲ ਹੀ ਮੈਂ ਅੱਗੇ ਵਧਣਾ ਆ।
ਤੇ ਲੋ ਜੀ, ਹੁਣ ਇੱਥੇ ਆਪਣਾ ਰਾਤ ਦਾ ਖਾਣਾ ਹੋ ਰਿਹਾ ਰੈਡੀ। ਬੈਂਗਣ ਮੈਂ ਬਣਾ ਲਏ ਸੀਗੇ ਤੇ ਖਾ ਰਹੇ ਨੇ, ਨਾਲ ਦੀ ਨਾਲ ਮੈਂ ਦੇ ਰਹੀ ਹਾਂ, ਬਣਾ ਰਹੀ ਹਾਂ ਰੋਟੀ, ਨਾਲ ਦੀ ਨਾਲ ਖਵਾਈ ਜਾਂਦੀ ਹਾਂ। ਤੇ ਦੇਖੋ ਜੀ, ਆਪਣੇ ਬੈਂਗਣ ਬਹੁਤ ਸਵਾਦ ਬਣਦੀ ਹੈ ਜੀ। ਤਾਜ਼ੀ ਤਾਜ਼ੀ ਸਬਜ਼ੀ ਤੋੜ ਕੇ ਜਦੋਂ ਬਣਾਉਂਦੇ ਹਾਂ ਨਾ, ਉਹਦਾ ਟੇਸਟ ਹੀ ਵੱਖਰਾ ਹੁੰਦਾ ਵਾ। ਤੇ ਬਹੁਤ ਸਵਾਦ ਬਣੀ ਸੀਗੀ ਸਬਜ਼ੀ, ਸਾਰੇ ਕਹਿ ਰਹੇ ਸੀ ਕਿ ਬਹੁਤ ਸਵਾਦ ਬਣੀ ਹੈ। ਤੇ ਨਾਲ ਨਾਲ ਰੋਟੀਆਂ ਬਣਾ ਰਹੇ ਸੀ ਆਪਾਂ।
ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਤੇ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ, ਤੇ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ। ਤੇ ਮਿਲਦੇ ਹਾਂ ਇਸੇ ਤਰ੍ਹਾਂ ਹੀ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।